ਉਹ ਦਾ ਵਿਦੇਸ਼ਾਂ ਵਿੱਚ ਧਰਤੀ ਜਾਊਗਾ ਕਈ ਸੋਚਿਆ ਸੀ ਮਾਂ ਬਾਪ ਨੇ ਨਹੀਂ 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 ਸੋਚਿਆ ਉਹਨਾਂ ਨੂੰ ਪਤਾ ਹੀ ਪਈ ਇਹਨੇ ਕੁਛ ਨਾ ਕੁਛ ਕਰਨਾ ਆ ਜੇ ਭਾਵੇਂ ਜਿਹੜੀ ਮਰਜ਼ੀ ਜੌਬ ਮਿਲ ਜੇ ਉਹਨੂੰ ਮਿਲੂਗੀ ਜ਼ਰੂਰ ਪ੍ਰੀਤ ਤੇ ਉਹਦੋਂ ਆਉਣ ਦੇ ਨਾਲ ਹੀ ਸਾਡੇ ਘਰੇ ਪਤਾ ਨਹੀਂ ਲੱਗਾ ਵੀ ਕਿਧਰੋਂ ਭੈਣ ਭਰਾ ਸਾਡੇ ਇੰਨੇ ਆ ਗਏ ਮਿੰਟੋਂ ਮਿੰਟ ਹੀ ਬਹੁਤ ਜ਼ਿਆਦਾ ਬੜਾ ਮਾਣ ਕੀਤਾ ਸਾਨੂੰ ਬੱਚੇ ਸਾਡੇ ਦੇ ਨਾਲ ਉਹਨਾਂ ਬਹੁਤ ਜਿਆਦਾ ਬੜੇ ਮਾੜੇ ਹਾਲਾਤਾਂ ਚੋਂ ਨਿਕਲ ਕੇ ਆਇਆ ਵਾ ਜਿਹੜਾ ਏਕਮ ਆ ਸਾਡੀ ਦਸ਼ਕਾਂ ਪੀ ਲਿਆ ਇਸ ਵੀਡੀਓ ਬਹੁਤ ਵਾਰ ਸ਼ੇਅਰ ਕਰਦੇ ਹੋ ਜਿਹੜੇ ਕਬੱਡੀ ਨੂੰ ਕਬੱਡੀ ਜਗਤ ਨੂੰ ਪਿਆਰ ਕਰਦੇ ਨੇ ਜਿਹੜੇ ਏਕ ਨੂੰ ਪਿਆਰ ਕਰਦੇ ਨੇ ਵੀ ਫਿਕਰ ਹੁੰਦਾ ਹੈ ਪਿਛਾਮ ਨੂੰ ਫੁਲਕਾ ਦਾ ਵੀ ਪੀਦਾ ਬਹੁਤ ਜ਼ਿਆਦਾ ਮਾੜੇ ਹੁੰਦੇ ਆ ਇਹਦਾ ਰਿਹੜੇ ਤਾਂ ਹੀ ਆਪਾਂ ਸਭ ਦਾ ਪਤਾ ਬਾਹਰ ਬਣਾਉਨੇ ਹਾਂ ਮੋਲੀਆਂ ਪਾਲਕ ਵਗੈਰਾ ਇਹਦਾ ਦਾ ਸਭ ਦਾ ਅਸੀਂ ਲੈ ਕੇ ਆਪਣਾ ਆਪਣੇ ਹੀ ਕਰਦੇ ਹਾਂ ਕੰਮ ਤੇ ਮਤਲਬ ਕੀ ਸਕੂਲਾਂ ਆਣ ਕੇ ਇਹ ਸਾਡੇ ਨਾਲ ਜਾਂਦਾਂ ਦਾ ਖਾ ਪਰ ਖੇੜੀਆਂ ਨੂੰ ਲਿਆਏ ਟਰੋਫੀ ਵੱਡੀ ਸਭ ਤੋਂ ਜ਼ਿਆਦੀ ਜਿਹੜੀ ਕਮਰੇ ਚ ਲੱਗੀ ਆ ਡੇ ਸਾਹਮਣੇ ਉਹ ਵਾਲੀ ਮੁੜ ਕੇ ਉਹ ਤੋਂ ਨੀਲਾ ਕੱਪ ਲਿਆਇਆ ਬਾਅਦ ਚ ਜਦੋਂ ਇਹਦੇ ਨਾਂ ਫਿਰੰਦੀਪੁਰਿਆ ਨੇ ਪਹਿਲਾ ਕੱਪ ਲਿਆਂਦਾ ਕਬੱਡੀ ਖਾਡੇ ਖੇਡਣ ਵਾਲੇ ਜਾਂ ਕਬੱਡੀ ਵੇਖਣ ਵਾਲਿਆਂ ਦਾ ਮਾਣ ਸਨ ਦਿੰਦੇ ਨੇ ਫੇ ਮਾ ਮਾ ਬਾਬਲ ਕਿੰਨੀ ਖੁਸ਼ੀ ਹੁੰਦੀ ਆ ਬਹੁਤ ਜ਼ਿਆਦਾ ਖੁਸ਼ੀ ਸਮਾਲ ਲੰਦਾ ਸਾਨੂੰ ਕੋਈ ਟਿਕਾਣਾ ਨਹੀਂ ਹੈਗਾ ਸਰ ਬਹੁਤ ਮਾਲਕ ਸਾਹਿਬ ਨੂੰ ਮਾਰਾ ਸੱਚਾ ਪਾਸ਼ਾ ਇਹੀ ਅਰਦਾਸ ਆ ਸਾਡੀਆਂ ਸਾਡੇ ਬੱਚੇ ਦੀ ਵੀ ਵੱਡੀ ਵੱਡੀ ਉਮਰ ਹੋਵੇ ਤੇ ਮਾਲਕ ਸਾਹਿਬ ਦੇ ਬੱਚਿਆਂ ਨੂੰ ਹੀ ਮਾਲਕਾ ਤਰੱਕੀਆਂ ਬਖਸ਼ੀ ਤੇ ਮਤਾ ਬੁੱਧਾ ਪਾਵੀ ਬਹੁਤ ਬਹੁਤ ਹੀ ਧੰਨਵਾਦ ਕਰਦੇ ਆ ਫਿਰਿੰਦੀਪੁਰਿਆ ਦਾ ਸਤਿ ਆਤਿ ਦਾ ਵਦੇ ਦਾ ਤੋ ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਅੱਜ ਤੁਹਾਨੂੰ ਜਿਸ ਪਰਿਵਾਰ ਨਾਲ ਮਿਲਾਵਾਂਗੇ ਕਬੱਡੀ ਜਗਦਾ ਬੇਤਾਰ ਬਾਦਸ਼ਾ ਇਕਮ ਜਿਹੜਾ ਕਿ ਗੋਪੀ ਸੰਦੀਪੁਰੀ ਦਾ ਸ਼ਗਿਰਦ ਆ ਔਰ ਜੇ ਉਸ ਘਰ ਵਿੱਚ ਪਹੁੰਚੇ ਆ ਕਿਉਂਕਿ ਇਕਮ ਅੱਜ ਜਿਹੜਾ ਕਿ ਨਿਊਜ਼ੀਲੈਂਡ ਦੀ ਧਰਤੀ ਤੇ ਖੇਡਣ ਵਾਸਤੇ ਕਬੱਡੀ ਦਾ ਮੈਚ ਗਿਆ ਵਾ ਪਰ ਮਾਪੇ ਆਪ ਦੇ ਤੁਹਾਨੂੰ ਹਾਲਾਤ ਵੀ ਦਿਖਾਵਾਂਗੇ ਮਾਪੇ ਨਾਲ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦੇ ਪੁੱਤ ਜਿਹੜਾ ਅੱਜ ਚੰਗਾ ਨਾਂ ਕਮਾਇਆ ਉਹਨਾਂ ਦੀ ਮਾਤਾ ਜੀ ਸੰਦੀਪ ਕੋ ਸਾਡੇ ਨਾਲ ਆ ਮਾਤਾ ਜੀ ਕਿਸ ਤਰ੍ਹਾਂ ਦੇ ਦਿਓ ਅੱਜ ਪੁੱਤ ਨੇ ਚੰਗਾ ਨਾਂ ਕਮਾਇਆ ਕਬੱਡੀ ਜਗਤ ਵਿੱਚ ਅੱਜ ਵਿਦੇਸ਼ ਦੀ ਧਰਤੀ ਤੇ ਖੇਡਣ ਵਾਸਤੇ ਗਿਆ ਵਾ ਕੀ ਕਹਿਣਾ ਚਾਹੋਗੇ ਤੁਸੀਂ ਹਾਂਜੀ ਬਹੁਤ ਬਹੁਤ ਧੰਨਵਾਦ ਹੈ ਵੀਰ ਬਹੁਤ ਹਨੁਮਾਨ ਹੈ ਹਾਂ ਬੱਚੇ ਤੇ ਆਪਣੇ ਲਈ ਸੋਚਿਆ ਸੀ ਵੀ ਇੱਕ ਅਮਰੀਂ ਨਾਂ ਕਮਾਉ ਕਬੱਡੀ ਵਿੱਚ ਬਾਹਲੇ ਮੁਲਕਾਂ ਜਾਊਗਾ ਵਿਦੇਸ਼ਾਂ ਵਿੱਚ ਧਰਤੀ ਜਾਊਗਾ ਕਈ ਸੋਚਿਆ ਸੀ ਮਾਪੇ ਨੇ ਨਹੀਂ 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 ਸੋਚਿਆ ਉਹ ਤਾਂ ਹਾਨੂੰ ਪਤਾ ਹੀ ਪਈ ਇਹਨੇ ਕੁਛ ਨਾ ਕੁਛ ਕਰਨਾ ਆ ਜੇ ਭਾਵੇਂ ਜਿਹੜੀ ਮਰਜ਼ੀ ਜੌਬ ਮਿਲ ਜੇ ਇਹਨੂੰ ਮਿਲੂਗੀ ਜ਼ਰੂਰ ਤੇ ਬਾਕੀ ਆ ਵੜੀ ਦਾ ਨਹੀਂ ਸਾਨੂੰ ਪਤਾ ਵੀ ਇਹਨੇ ਵੀ ਵੀ ਡਾਕੂਮੈਂਟ ਚੱਲ ਜਾਣਾ ਐਡਵਰਟ ਬੜੇ ਬੜੇ ਵੱਡੇ ਦੇਸ਼ਾਂ 'ਚ ਮੈਨੂੰ ਇਸੋ ਵੀ ਬਚਪਨ 'ਚ ਸ਼ੌਂਕ ਸੀ ਇੱਕਮ ਨੂੰ ਜਿਹੜਾ ਕਬੱਡੀ ਦਾ ਕਿ ਜਾਂ ਬਾਅਦ ਸ਼ੌਂਕ ਪਿਆ ਕੇ ਸੁਣ ਵੇਖੀ ਨਹੀਂ ਨਹੀਂ ਬਚਪਨ 'ਚ ਹੀ ਬਚਪਨ ਦਾ ਹੀ ਉਹਦਾ ਸ਼ੌਂਕ ਆ ਹਾਂ ਨਹੀਂ ਹਾਨੂੰ ਨਹੀਂ ਪਤਾ ਹੁੰਦਾ ਵੀ ਪੀ ਕਬੱਡੀ ਖੇਡਦਾ ਸਾਨੂੰ ਫੇਰ ਪਤਾ ਲੱਗਾ ਸੀ ਕਿਉਂਕਿ ਥਕਾਵੇ ਸ਼ਾਹ ਦਰਬਾਰ ਆ ਅੱਛਾ ਦੇਰੇ ਤੇ ਉੱਥੇ ਜਾਂਦਾ ਸੀ ਉੱਥੇ ਨਿੱਕੇ ਨਿੱਕੇ ਬੱਚੇ ਸਾਰੇ ਛੋਟੇ ਛੋਟੇ ਖੇਡਦੇ ਹੁੰਦੇ ਸੀ ਤੇਨੇ ਆਣ ਕੇ ਆਪਣੇ ਕਪੜੇ ਧੋਣੇ ਇਤਰਾਪੀ ਮਤਲਬ ਕਿ ਜਿਹੜੇ ਵੀ ਮਤਲਬ ਕਿ ਜਿੰਨਾਂ ਨਾਲ ਕਬੱਡੀ ਖੇਡਣੀ ਤੇ ਮੈਂ ਹਣਾ ਵੀ ਇਹ ਕਿਉਂ ਕਿਆ ਰੋਜ਼ੀ ਤੋਂ ਹੁੰਦਾ ਇਦਾ ਕਰਕੇ ਤੇ ਇਹਦੇ ਪਾਪਾ ਮੋਂ ਕਹਿੰਦੇ ਵੀ ਨਹੀਂ ਇਹ ਕਬੱਡੀ ਖੇਡ ਦੇ ਇਥੇ ਮਿੱਟੀ ਚ ਤੇ ਤਾਂ ਕਰਕੇ ਤੇ ਫਿਰ ਸਾਨੂੰ ਪਤਾ ਲੱਗ ਗਿਆ ਵੀ ਕਬੱਡੀ ਖੇਡਦਾ ਵਾ ਇਹ ਮਨੇ ਸੋ ਵੀ ਪਰਿਵਾਰ ਦੀ ਗੱਲ ਕਰੀਏ ਪਰਿਵਾਰ ਵਿੱਚ ਕੌਣ ਕੌਣ ਆ ਕਿੰਨੇ ਪਰਿਵਾਰ ਦੇ ਮੈਂਬਰ ਨੇ ਇਹਨਾਂ ਦੇ ਪਿਤਾ ਜੀ ਕੀ ਕੰਮ ਕਰਦੇ ਨੇ ਇੱਕਮਦੇ ਪਿਤਾ ਇੱਕਮਦੇ ਪਿਤਾ ਜੀ ਇਦਾਂ ਹੀ ਮਿਹਨਤ ਮਜ਼ਦੂਰੀ ਭਾਈ ਕਰਦੇ ਬਾਹਰ ਮਿਲ ਕੇ ਆਪਣਾ ਰੇੜਾ ਘੋੜੇ ਹੱਡਾ ਆਪਣਾ ਹੀ ਤੇ ਇਹਦਾ ਰਿਹੜੇ ਤੇ ਹੀ ਆਪਾਂ ਸਭ ਦਾ ਪਤਾ ਬਾਹਰ ਬਣਾਉਨੇ ਆਂ ਮੋਲੀਆਂ ਪਾਲਕ ਵਗੈਰਾ ਇਹਦਾਂ ਦਾ ਸਭ ਦਾ ਅਸੀਂ ਲੈ ਕੇ ਆਪਣਾ ਆਪਣੇ ਹੀ ਕਰਦੇ ਆਂ ਕੰਮ ਤੇ ਪੀ ਮਤਲਬ ਕੀ ਇਹ ਕੰਮ ਸਕੂਲਾਂ ਆਣ ਕੇ ਫੇਰੇ ਸਾਡੇ ਨਾਲ ਜਾਂਦਾ ਹੁੰਦਾ ਹੈ ਜੇ ਇੱਕ ਦੀ ਗੱਲ ਕਰੀਏ ਸੁਭਾਅ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ ਸੁਭਾਅ ਹੈ ਕਹਿੰਦਾ ਕਿਉਂਕਿ ਮਾਂ ਨੂੰ ਆਪਣੇ ਪੋਤੇ ਸੁਭਾਅ ਬਾਰੇ ਪਤਾ ਹੁੰਦਾ ਵਾ ਭੀ ਨਰਮ ਮਿਆਂ ਗਰਮ ਮਿਆਂ ਕਿਸ ਤਰ੍ਹਾਂ ਦਾ ਸੁਭਾਅ ਸੀ ਬਚਪਨ ਜੇ ਦਾ ਇਹ ਕੰਮ ਤਾਂ ਬਹੁਤ ਸ਼ਾਂਤ ਸੁਭਾਅ ਹੈ ਕਦੀ ਨਹੀਂ ਇਹਨੇ ਬਹੁਤ ਖੁੱਲ ਕੇ ਨਾ ਕਦੀ ਗੱਲ ਹੀ ਕੀਤੀ ਆ ਹਾਂ ਨਾ ਕਦੀ ਖੁੱਲ ਕੇ ਗੱਲ ਕੀਤੀ ਆ ਤੇ ਨਾ ਹੀ ਖੁੱਲ ਕੇ ਇਹਨੇ ਸਾਨੂੰ ਕਦੀ ਮਤਲਬ ਕਿ ਕੋਈ ਗੱਲ ਕਹੀ ਵੀ ਮੈਨੂੰ ਆ ਕੰਮ ਜ਼ਰੂਰੀ ਚਾਹੀਦੇ ਆ ਗੱਲ ਹੋਣੀ ਚਾਹੀਦੀ ਮੇਰੇ ਬਾਰੇ ਕਦੀ ਵਾਸਤੇ ਉਹਨੇ ਆਪਣੇ ਪਿਤਾ ਨਾਲ ਮਿਹਨਤ ਕਿੰਨੀ ਕੀਤੀ ਆ ਤੁਸੀਂ ਦਸ਼ਕਾ ਸਾਂਝਾ ਕਰ ਦਿਓ ਪਿਓ ਪੁੱਤ ਕਿੰਨੀ ਕਿੰਨੀ ਮਿਹਨਤ ਕਰਕੇ ਕਿੰਨੀ ਕਿੰਨੀ ਦੂਰ ਨਹੀਂ ਜਾਂਦੇ ਹੁੰਦੇ ਇਹ ਬਹੁਤ ਜਿ ਮਿਹਨਤ ਕੀਤੀ ਹੈ ਇੱਕ ਮੈਂ ਬਹੁਤ ਆਪਣੇ ਪਾਪਾ ਦੇ ਨਾਲ ਮਿਹਨਤ ਕੀਤੀ ਹੈ ਕਿ ਮਤਲਬ ਕਿ ਜਿੱਥੇ ਮਰਜੀ ਦੂਜੇ ਤੀਜੇ ਪਿੰਡਾਂ ਆਂ ਇਤਰਾ ਮਤਰੇ ਕਿ ਮੈਂ ਇਹ ਤਾਂ ਕਰਦੇ ਜਾਂਦੇ ਹਾਂ ਸਭ ਦੇ ਪਤੇ ਲੈਣੇ ਆ ਤੇ ਜਿੱਥੇ ਉੱਥੇ ਰਹੇ ਜਾਂ ਇਹਨਾਂ ਮਗਰ ਹੱਡੇ ਪਾਉਣ ਜਾਣਾ ਪ ਸਕੂਲੋਂ ਆਣ ਕੇ ਪਹੁੰਚੇ ਇੱਕ ਵਾਰੀ ਇਹ ਤੁਹਾਡ ਨਾਲ ਗੱਲ ਕਰਦਾ ਹੁੰਦਾ ਇਹ ਚੀਜ਼ ਨੂੰ ਲੈ ਕੇ ਵੀ ਮੰਮੀ ਮੈਂ ਹਮੇਸ਼ਾ ਕਬੱਡੀ 'ਚ ਜਾਣਾ ਵਾ ਕਬੱਡੀ 'ਚ ਚੰਗਾ ਨਾਮ ਕਮਾਊਂਗਾ ਕਬੱਡੀ 'ਚ ਤੁਹਾਡਾ ਮਾਂ ਪਿਓ ਦਾ ਨਾਰਾਜ਼ ਨਹੀਂ ਕਰੂੰਗਾ ਕਦੀ ਕਿਸ ਤਰ੍ਹਾਂ ਕੋਈ ਗੱਲ ਕਰਦਾ ਹੁੰਦਾ ਸੀ ਘਰੇ ਆ ਕੇ ਕਦੀ ਨਾ ਕਦੀ ਨਹੀਂ ਸ਼ੇਅਰ ਕੀਤਾ ਕੌਣ ਨੇ ਇਹ ਜਿਹੀਆਂ ਗੱਲਾਂ ਸਾਡੇ ਨਾਲ ਵੀ ਮੈਂ ਮਤਲਬ ਕੀ ਇਹੋ ਹੀ ਕੀ ਕੰਮ ਕਰਨਾ ਕਬੱਡੀ ਦਾ ਕਬੱਡੀ ਵਾਸਤੇ ਵੀ ਨਹੀਂ ਉਹਨੇ ਕੀਤਾ ਸਾਡੇ ਨੇ। ਇਸ ਦਿਨ ਪਹਿਲੀ ਵਾਰ ਜਿੱਤ ਕੇ ਆਇਆ ਸੀ ਕਬੱਡੀ ਇੱਕ ਵੰਗ ਕਿਹੜਾ ਨਾਮ ਕਰੇ ਲੈ ਕੇ ਆਇਆ ਸੀ ਤੇ ਮਾਪੇ ਤੇ ਜਾਂ ਗੱਲ ਕਰੀਏ ਭੈਣਾਂ ਨੂੰ ਕਿੰਨੀ ਖੁਸ਼ੀ ਝੜੀ ਸੀ ਉਸ ਵੇਲੇ। ਬਹੁਤ ਜਿਆਦੀ। ਇਹ ਇੱਕ ਮ ਲਿਆਇਆ ਪਹਿਲੇ ਇਥੋਂ ਬਾਅਦ ਜਿਮਾਰੀ ਮਤਲਬ ਕੀ ਖਾਪੜ ਖੇੜੀਆਂ ਲਿਆਇਆ ਹੈ ਟਰੋਫੀ ਵੱਡੀ ਸਭ ਤੋਂ ਜਿਆਦੀ ਜਿਹੜੀ ਉਹ ਕਮਰੇ 'ਚ ਲੱਗੀ ਹੈ ਸਾਡੇ ਸਾਹਮਣੇ ਉਹ ਵਾਲੀ। ਮੁੜ ਕੇ ਉਹ ਤੋਂ ਨੀਲਾ ਕੱਪ ਲਿਆਇਆ ਬਾਅਦ 'ਚ ਜਦੋਂ ਇਹਦੇ ਨਾਲ ਫਿਰੰਦੀਪੁਰੀਆਂ ਨੇ ਪਹਿਲਾ ਕੱਪ ਲਿਆਂਦਾ। ਹਾਂ। ਸਟਾਰ ਦਾ ਆਪਣੇ ਨਾਲ ਗਿਆ। ਸਾਨੂੰ ਪਤਾ ਹੈਗਾ ਉਸ ਤੋਂ ਬਾਅਦ ਫਿਰ ਕਿਹਦੇ ਝੜੀ ਲੱਗੀ ਆ ਕੱਪਾਂ ਦੀ ਝੜੀ ਲੱਗੀ ਆ ਉਸ ਤੋਂ ਬਾਅਦ ਮੋਟਰਸਾਈਕਲ ਹੋਰ ਕੀ ਕੀ ਸਮਾਨ ਆਇਆ ਉਹ ਵੀ ਦਸ਼ਕਾਂ ਜਾਂਦੇ ਕਰਦੇ ਆ। ਆਗੇ ਮੋਟਰਸਾਈਕਲ ਇਹਨੇ ਜਿੱਤੇ ਚਭਾਲੋ ਸਾਰ। ਫਿਰ ਕੋਈ ਵੀ ਰਾਨੂੰ ਇਥੋਂ ਦੇ ਕੇ ਗਿਆ ਵੀਰ ਉਹ ਵੀ ਆਪਣਾ ਹੀ ਤੇ ਉਹ ਦੇ ਕੇ ਗਿਆ ਬੈੱਡੇ ਨੂੰ ਗਿਫਟ। ਸਾਨੂੰ ਪਤਾ ਵੀ ਨਹੀਂ ਉਹਨਾਂ ਦਾ ਵੀ ਨਹੀਂ ਪਤਾ ਤਾਂ ਕਹਿੰਦਾ ਮੰਮੀ ਆਪਣੇ ਘਰੇ ਤਾਂ ਬੈੱਡ ਆ ਗਿਆ ਉਹ ਵੀ ਬਾਹਰ ਮੂੜੀਆਂ ਪਟਾਣੇ ਤੇ ਸਾਨੂੰ ਫੋਨ ਗਿਆ ਵੀ ਆ ਗਈ ਗੱਡੀ। ਬੈੱਡ ਲਵਾਲਾ ਇੱਕ ਮਾਂ ਦਾ ਮਮੀ ਆ ਗਏ ਬੈੱਡ ਘਰੇ ਮਾਂ ਆ ਚੱਲ ਫਤ ਫਿਰ ਚੱਲ ਗਏ ਮਾਪੇ ਨੂੰ ਕਿੰਨੀ ਕਿ ਖੁਸ਼ੀ ਹੁੰਦੀ ਆ ਜਦੋਂ ਇੱਕ ਨੂੰ ਇੰਨਾ ਲੋਕ ਪਿਆਰ ਕਰਦੇ ਨੇ ਇੱਕ ਵੱਡੀ ਖਾਡ ਖੇਡਣ ਵਾਲੇ ਜਾਂ ਕਬੱਡੀ ਵੇਖਣ ਵਾਲਿਆਂ ਦਾ ਮਾਨ ਸਨਮਾਨ ਦਿੰਦੇ ਨੇ ਫਿਰ ਮਾਪੇ ਨੂੰ ਕਿੰਨੀ ਖੁਸ਼ੀ ਹੁੰਦੀ ਆ ਬਹੁਤ ਜ਼ਿਆਦਾ ਖੁਸ਼ੀ ਸਮਾਲ ਲੰਦਾ ਸਾਨੂੰ ਕੋਈ ਟਿਕਾਣਾ ਨਹੀਂ ਹੈਗਾ ਸਰ ਬਹੁਤ ਮਾਲਕ ਸਾਹਿਬ ਨੂੰ ਮਾਰਾਂ ਸੱਚਿਆ ਪਾਸ਼ਾ ਇਹ ਹੀ ਅਰਦਾਸਾਂ ਸਾਡੀਆਂ ਸਾਡੇ ਬੱਚੇ ਦੀ ਵੀ ਵੱਡੀ ਵੱਡੀ ਉਮਰ ਹੋਵੇ ਤੇ ਮਾਲਕ ਸਾਹਿਬ ਦੇ ਬੱਚਿਆਂ ਨੂੰ ਹੀ ਮਾਲਕਾ ਤਰੱਕੀਆਂ ਬਖਸ਼ੀਂ ਤੇ ਮਤਾ ਬਦਾਂ ਪਾਵੀ ਕਿੰਨੇ ਸੋ ਵੀ ਕਿੰਨੇ ਕੁ ਮਾੜੇ ਹਾਲਾਤਾਂ ਚੋਂ ਪਰਵਾਲ ਨੇ ਜਿਹੜੇ ਏਕਮ ਨੂੰ ਪੜ੍ਹਾਈ ਲਿਖਾਈ ਕਰਾਈ ਆ ਜਾਂ ਪੜ੍ਹਾਈ ਦਾ ਪਾਲਣ ਪੋਸ਼ਣ ਕੀਤਾ ਵਾ ਕਿੰਨਾ ਕੁ ਮਾੜਾ ਸਮਾਂ ਮਾੜਾ ਦੌਰ ਵੇਖਿਆ ਇਹਨੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਾੜਾ ਸਮਾਂ ਹੀ ਵੇਖਿਆ ਪਾਜੀ ਹਾਂ ਕੋਈ ਹਾਂ ਨੂੰ ਇਹ ਕਹੇ ਵੇਲੇ ਰੋਟੀ ਦਾ ਵੀ ਫਿਕਰ ਹੁੰਦਾ ਹੈ ਪੀ ਸ਼ਾਮ ਨੂੰ ਫੁਲਕੇ ਦਾ ਵੀ ਪੀਦਾ ਬਹੁਤ ਜਿਆਦੇ ਮਾਰੇ ਹਲਾਤੀ ਸਰ ਕੀ ਲੱਗਦਾ ਵੀ ਉਸਤਾਦ ਗੋਪੀ ਫਰੰਦੀਪੁਰੀ ਨੇ ਜੇਕਰ ਨਾ ਹੱਥ ਲੱਗਦਾ ਇਕਮ ਤੇ ਨਾ ਇਹਨਾ ਮਾਨ ਸਨਮਾਨ ਕਰਦਾ ਜਾਂ ਉਹਦਾ ਦੀ ਬਾਹ ਫੜਦਾ ਕਿ ਲੱਗਦਾ ਸੀ ਇਹਨਾਂ ਮਾਨ ਸਨਮਾਨ ਮਿਲਣਾ ਸੀ ਤੁਹਾਨੂੰ ਪਰਿਵਾਰ ਨੂੰ ਜਾਂ ਇਕਮ ਨੂੰ ਨਾ ਨਾ ਉਹਦੇ ਵਜ੍ਹਾ ਨਾਲ ਹਾਂ ਹੀ ਇੱਧਰ ਆ ਕੇ ਪਹੁੰਚੇ ਬਹੁਤ ਬਹੁਤ ਉਹਦਾ ਧੰਨਵਾਦ ਕਰਦੇ ਹਾਂ ਕੋਈ ਸਾਨੂੰ ਮਤਲਬ ਕਿ ਇਹਨਾ ਨਹੀਂ ਹੈਗਾ ਜੀ ਜੇ ਨਾ ਹੋਣਾ ਸਾਨੂੰ ਮਾਣ ਆ ਆਪਣੇ ਬੱਚੇ ਤੇ ਭੈਣ ਨੂੰ ਪਤਾ ਵਾ ਯੋਨੇtheta ਤੇ ਕਰ ਪਹੁੰਚ ਜਾਣਾ ਇਹ ਮਨੇ ਉਸ ਤੋਂ ਵੀ ਜਦੋਂ ਜਾਣਾ ਸੀ ਇੱਕ ਮਨੇ ਬਾਹਰਲੇ ਮੁਲਕ ਜਾਣਾ ਸੀ ਤੁਹਾਨੂੰ ਪਤਾ ਸੀ ਤੇ ਕਹਿੰਦੇ ਇੱਥੇ ਮੇਲਾ ਲੱਗਾ ਹੋਇਆ ਸੀ ਕਹਿੰਦੇ ਪ੍ਰਵਾਹ ਚ ਘਰ ਕੇ ਤੇ ਪੈ ਰੱਖਣ ਜਗ੍ਹਾ ਨਹੀਂ ਸੀ ਇੰਨੇ ਲੋਕ ਆ ਗਏ ਸੀ ਇਹਦੇ ਵਿੱਚ ਕਿੰਨੀ ਸਚਾਈ ਹੈ ਹਾਂਜੀ ਬਹੁਤ ਜ਼ਿਆਦੀ ਸਚਾਈ ਹੈ ਹਾਂਜੀ ਸਰ ਜਦੋਂ ਆਏ ਨਹੀਂ ਸਾਰੇ ਇਹਦੇ ਉਥੋਂ ਮਤਲਬ ਕਿ ਸਤਾਤ ਗੋ ਪ੍ਰਿੰਦੀ ਪ੍ਰੀਆ ਤੇ ਉਹਦੇ ਆਉਣ ਦੇ ਨਾਲ ਹੀ ਸਾਡੇ ਘਰੇ ਪਤਾ ਨਹੀਂ ਲੱਗਾ ਵੀ ਕਿਧਰੋਂ ਭੈਣ ਭਰਾ ਸਾਡੇ ਇੰਨੇ ਆ ਗਏ ਮਿੰਟੋਂ ਮਿੰਟ ਹੀ ਬਹੁਤ ਜ਼ਿਆਦਾ ਬੜਾ ਮਾਣ ਕੀਤਾ ਸਾਨੂੰ ਬੱਚੇ ਸਾਡੇ ਦੇ ਨਾਲ ਉਹਨਾ ਬਹੁਤ ਜ਼ਿਆਦਾ ਸਵਾਗਤ ਕੀਤਾ ਅੱਜ ਬੱਚੇ ਤੇ ਵੀ ਮਾਂ ਨੇ ਆ ਮਾਪੇ ਨੂੰ ਜਦੋਂ ਲੰਘਦੇ ਨੇ ਲੋਕ ਕਹਿੰਦੇ ਨੇ ਵੀ ਇਹ ਮਾਤਾ ਸੰਦੀਪ ਕੋਲ ਇੱਕਾਂ ਦੀ ਮਾਤਾ ਵਾ ਉਹ ਪਿਤਾ ਵਾ ਉਹ ਭੈਣਾ ਜਾ ਰਹੀਆਂ ਕਿੰਨਾ ਚੰਗਾ ਲੱਗਦਾ ਚੀਮ ਲੱਗਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਚੰਗਾ ਲੱਗਦਾ ਸਾਰ ਹਾਂ ਕੀ ਲੱਗਦਾ ਵੀ ਹਰ ਇੱਕ ਬੱਚੇ ਨੂੰ ਕਬੱਡੀ ਦੇ ਵਿੱਚ ਆਉਣਾ ਚਾਹੀਦਾ ਵਾ ਕਬੱਡੀ 'ਚ ਮਿਹਨਤ ਕਰਨੀ ਚਾਹੀਦੀ ਆ ਆਪਣਾ ਮਾਪੇ ਦਾ ਤੇ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਨਾ ਚਾਹੀਦਾ ਵਾ ਹਾਂਜੀ ਹਾਂ ਹਾਂ ਇਹ ਸਾਰੇ ਬੱਚਿਆਂ ਨੂੰ ਬੜਾ ਖੁਸ਼ ਵੇਖ ਕੇ ਹੁਣ ਨਹੀਂ ਮੈਂ ਇਹੀ ਗੱਲ ਕਹਿਣੀ ਮੈਂ ਸਾਰੇ ਬੱਚਿਆਂ ਨੂੰ ਵੇ ਆਪਣੇ ਵੀਰ ਵੱਲੇ ਵੇਖੋ ਤੁਸੀਂ ਵੀ ਇਹੋ ਕੰਮ ਕਰੋ ਜੇ ਤੁਹਾਡੇ ਮਨ 'ਚ ਹੈ ਹੀ ਨਾ ਅਸੀਂ ਵੀ ਇੱਕ ਮਰਗੇ ਬਣੀਏ ਤਾਂ ਤੁਸੀਂ ਸਿੱਖੋ ਕਿਸ ਨੂੰ ਵੀ ਪਤਾ ਹੋਵੇ ਵੀ ਸਹੀ ਠੀਕ ਉੱਠਿਆ ਤਾਂ ਬਚਾ ਤੇ ਚਲੋ ਅਸੀਂ ਵੀ ਉਹ ਜੇ ਬਣੀਏ ਹਮੇਸ਼ਾ ਕਹਿੰਦਾ ਕਹਿੰਦੇ ਗਰੀਬੀ 'ਚ ਉੱਠਿਆ ਬੰਦਾ ਬੜੀ ਮਿਹਨਤ ਕਰਦਾ ਵਾ ਬੜਾ ਆਪਣਾ ਜਿਹੜਾ ਪਸ਼ੋਕੜ ਆ ਆਪਣੀ ਹਮੇਸ਼ਾ ਪੁੱਲਦਾ ਨਹੀਂ ਵੀ ਮੈਂ ਕਿਹੜੇ ਦੌਰ 'ਚ ਨਿਕਲ ਕੇ ਆਇਆ ਕਿਹੜਾ ਮਾੜਾ ਸਮਾਂ ਦੇਖਿਆ ਵਾ ਕਹਿੰਦੇ ਹਮੇਸ਼ਾ ਯਾਦ ਰੱਖਦਾ ਬੰਦਾ ਹਾਂਜੀ ਹਨ ਬਹੁਤ ਜ਼ਿਆਦੇ ਜ਼ਿਆਦੇ ਸਮੇਂ ਜ਼ਿਆਦਾ ਜੇ ਦੌਰ 'ਚੋਂ ਹੀ ਨਿਕਲੇ ਆ ਬਹੁਤ ਜ਼ਿਆਦਾ ਹਨ ਹਾਨੂੰ ਪਤਾ ਫਿਰ ਇੱਕੋ ਕਮਰੇ ਚ ਸਾਰੇ ਰਹਿੰਦੇ ਹਨ ਸਾਰੇ ਭੈਣ ਭਰਾ ਹਾਨੂੰ ਜਦੋਂ ਇਦਾਂ ਵੀ ਮਤਲਬ ਕਿ ਭੈਣ ਭਰਾ ਵੀ ਆਉਂਦੇ ਸੀ ਰਿਸ਼ਤੇਦਾਰ ਪਰ ਕੀ ਜੇ ਲੱਗਦਾ ਵੀ ਜੇਕਰ ਇੱਕਮ ਕਬੱਡੀ ਦਾ ਖੇਡਦਾ ਨਾ ਇਸ ਇਲਾਕੇ ਇਸ ਗੇਮ ਚ ਆਉਂਦਾ ਤੇ ਲੱਗਦਾ ਸੀ ਘਰ ਦੀ ਗਰੀਬੀ ਨਿਕਲ ਗਈ ਕਿਦੀ ਹੋਊਗੀ ਤੁਹਾਨੂੰ ਨਹੀਂ ਲੱਗਦਾ ਉਹ ਤਾਂ ਸਾਨੂੰ ਪਤਾ ਸੀ ਵੀ ਇਹਨੇ ਕੁਛ ਨਾ ਕੁਛ ਤੇ ਕਰਨਾ ਹੀ ਆ ਹਾਂ ਵੀ ਆਪਣਾ ਬੱਚਾ ਵੀ ਇਹੀ ਲਈਦਾ ਵੀ ਕਿਦਾਂ ਮਤਲਬ ਕੀ ਸਾਨੂੰ ਪਤਾ ਸੀ ਬਾਕੀਆਂ ਨੂੰ ਆ ਨਹੀਂ ਪਰ ਆਪਾਂ ਇਹਨੇ ਇੱਕ ਵੱਡੀ ਚੀ ਜਾਨਾ ਹਾਂ ਠੀਕ ਹੈ ਤੇ ਕੀ ਸਨੇਹਾ ਦਿਨਾ ਜਾਓਗੇ ਉਸਤਾਦ ਨੂੰ ਗੋਪੀ ਫਰਿੰਦੀਪੁਰੇ ਨੂੰ ਕੀ ਅਪੀਲ ਕਰਨਾ ਚਾਹੋਗੇ ਕੀ ਕਹਿਣਾ ਚਾਹੋਗੇ ਜੇ ਸਾਡੇ ਜਿਹੜੇ ਦਰਸ਼ਕ ਨੇ ਤੁਹਾਨੂੰ ਦੇਖ ਰਹੇ ਨੇ ਦੇਸ਼ਾਂ ਬੇਸ਼ਾਂ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਨੇ ਇਹ ਕਬੱਡੀ ਮਾਤਾ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਫਰਿੰਦੀਪੁਰੇ ਦਾ ਸਤਾਤ ਦਾਵ ਦੇ ਦਾ ਬਹੁਤ ਬਹੁਤ ਧੰਨਵਾਦੀ ਤੁਸੀਂ ਦੇਖਿਆ ਅੱਜ ਮਾਤਾ ਨੇ ਵੀ ਧੰਨਵਾਦ ਕੀਤਾ ਅਤੇ ਉਹਨੇ ਕਿਹਾ ਵੀ ਜੇਕਰ ਉਸਤਾਦ ਗੋਪੀ ਫਰੰਦੀਪਪੁਰਿਆ ਨਾ ਹੁੰਦੇ ਤੇ ਸ਼ਾਇਦ ਏਕਮ ਐਡਾ ਚੰਗੇ ਮਕਾਮ ਤੱਕ ਐਡੇ ਵਧੀਆ ਮਕਾਮ ਤੱਕ ਨਾ ਪਹੁੰਚਦਾ ਬਾਕੀ ਬੜੀ ਗਰੀਬੀ ਚੋਂ ਬੜੇ ਮਾੜੇ ਹਾਲਾਤਾਂ ਚੋਂ ਨਿਕਲ ਕੇ ਆਇਆ ਵਾ ਜਿਹੜਾ ਏਕਮ ਆ ਸਾਡੀ ਦਸ਼ਕਾਂ ਪੀ ਲਿਆ ਇਸ ਵੀਡੀਓ ਬਹੁਤ ਵਾਰ ਸ਼ੇਅਰ ਕਰਦੇ ਹੋ ਜਿਹੜੇ ਕਬੱਡੀ ਨੂੰ ਕਬੱਡੀ ਜਗਤ ਨੂੰ ਪਿਆਰ ਕਰਦੇ ਨੇ ਜਿਹੜੇ ਏਕ ਨੂੰ ਪਿਆਰ ਕਰਦੇ ਨੇ ਮੈਨੂੰ ਦਿਓਜਾਤ ਮੈਂ ਤੁਹਾਡਾ ਹਰੀ ਸਿੰਘ ਗਰੇਵਾਲ ਅਮਰਸਤ